ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਜੀ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਅੱਜ ਆਪਣੇ ਵੀਡੀਓ ਕੋਲੇ ਵੀਰ ਜੀ ਇੱਕ ਮੋਟਰ ਲੋਡਰ, ਇੱਕ ਮੋਡੀਫਾਈ ਕੀਤਾ ਹੋਇਆ ਫੋਰਡ ਟਰਾਲੀ ਤੇ ਇੱਕ ਫਾਰਮਟ੍ਰੈਕ ਸੱਠ ਟਾਇਲ ਜੀ, ਤੇ ਵੀਡੀਓ ਲੈ ਕੇ ਹਾਜ਼ਰ ਹਾਂ ਜੀ ਤੁਹਾਡੇ ਲਈ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਜੀ ਮੋਡੀਫਾਈ ਕੀਤਾ ਹੋਇਆ ਫੋਰਡ ਛੱਤੀ ਸੌ ਟਰੈਕਟਰ ਹੈ ਜੀ। ਬਹੁਤ ਸੋਹਣਾ ਮੋਡੀਫਾਈ ਕੀਤਾ ਵੀਰ ਨੇ, ਫਾਈਬਰ ਛਤਰੀ, ਐਲ ਈ ਡੀਆਂ ਤੇ ਨਵੇਂ ਟਾਇਰ ਹੈ ਜੀ ਗੁੱਡੀਅਰ ਦੇ, ਤੇ ਬਿਲਕੁਲ ਨਵੇਂ ਪਏ ਜੀ ਚਾਰੇ ਟਾਇਰ, ਤੇ ਬਹੁਤ ਸੋਹਣਾ ਤਿਆਰ ਕੀਤਾ ਵੀਰ ਨੇ ਟਰੈਕਟਰ। ਛਿਆਸੀ ਮਾਡਲ ਹੈ ਜੀ, ਕੰਡੀਸ਼ਨ ਤੁਸੀਂ ਦੇਖ ਹੀ ਰਹੇ ਹੋ ਜੀ, ਜਮਾ ਏ ਵਨ ਕੰਡੀਸ਼ਨ ਤੇ ਬਹੁਤ ਹੀ ਸੋਹਣਾ ਪੂਰਾ ਐਵੇਂ ਟਾਈਮ ਲਾ ਕੇ ਤਿਆਰ ਕੀਤਾ ਵੀਰ ਟਰੈਕਟਰ ਇਹ। ਤੇ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ ਵੀਰ ਦੀ, ਬਟਾਲਾ ਏਰੀਆ ਜੀ, ਟਾਇਰ ਨਵੇਂ ਪਏ ਹੈ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਪਚਾਨਵੇਂ ਨੌ ਸੌ ਵੀਹ ਸਤਾਰਾਂ ਡਬਲ ਜ਼ੀਰੋ ਦੋ, ਪਚਾਨਵੇਂ ਨੌ ਸੌ ਵੀਹ ਸਤਾਰਾਂ ਡਬਲ ਜ਼ੀਰੋ ਦੋ ਵੀਰ ਦਾ ਨੰਬਰ ਹੈ ਜੀ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਜਿਹੜਾ ਖਰੀਦ ਸਕਦੇ ਹੋ ਜੀ। ਜਿਹੜੇ ਵੀਰਾਂ ਕੋਲੇ ਸਾਡੀਆਂ ਨਵੀਆਂ ਵੀਡੀਓ ਜਦੋਂ ਅਸੀਂ ਪਾਈ ਦੀਆਂ ਤੇ ਮੈਸੇਜ ਨਹੀਂ ਜਾਂਦੇ ਜੀ ਉਹਨਾਂ ਦੇ, ਤਾਂ ਸਾਡੀ ਹਰ ਇੱਕ ਦੀ ਵੀਡੀਓ ਦੇ ਆਪਦੇ ਫੋਨ ਦੇ ਉੱਤੇ ਮੈਸੇਜ ਪਾਉਣ ਦੇ ਲਈ ਇੱਕ ਥੱਲੇ ਲਾਲ ਰੰਗ ਦਾ ਬਟਨ ਹੋਊ ਜੀ, ਉਹਨੂੰ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਇੱਕ ਘੰਟੀ ਦਾ ਬਟਨ ਹੋਊ ਜੀ, ਉਹਨੂੰ ਦੱਬ ਲਿਓ, ਤਾਂ ਕਿ ਅਸੀਂ ਜਿਹੜੀ ਵੀ ਵੀਡੀਓ ਪਾਈਏ ਤੁਹਾਡੇ ਫੋਨ ਦੇ ਉੱਤੇ ਤੇ ਉਹ ਚਲੀ ਜਾਵੇ ਜੀ, ਤੇ ਤੁਸੀਂ ਸਾਰੀਆਂ ਵੀਡੀਓ ਟਾਈਮ ਸਿਰ ਦੇਖ ਸਕੋ। ਕੋਈ ਵੀ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ ਜੀ, ਸਾਰੀਆਂ ਵੀਡੀਓ ਤੁਹਾਡੇ ਕੋਲ ਟਾਈਮ ਸਿਰ ਪ੍ਰੋਪਰ ਟਾਈਮ 'ਤੇ ਪਹੁੰਚਦੀਆਂ ਰਹਿਣ ਜੀ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਦਾ ਫਾਇਦਾ ਚੱਕ ਸਕਣ ਤੇ ਉਹ ਜੁੜ ਸਕਣ ਆਪਣੇ ਟਰੈਕਟਰ ਮੰਡੀ YouTube channel ਦੇ ਨਾਲ। ਅੱਗੇ ਤੁਸੀਂ ਦੇਖ ਰਹੇ ਹੋ ਜੀ ਮੋਡਲ ਲੋਡਰ, ਤੇ ਬਿਲਕੁਲ ਨਵਾਂ ਪਿਆ ਵੀਰ ਜੀ, ਤੇ ਜਮਾ ਬਿਲਕੁਲ ਨਿਊ ਕੰਡੀਸ਼ਨ, ਦੋ ਸੌ ਚਾਲੀ ਟਰਾਲੀਆਂ ਭਰੀਆਂ ਵੀਰ ਨੇ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਤੇ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ, ਸੰਗਰੂਰ ਏਰੀਆ ਵੀਰ ਦਾ, ਪਚਾਸੀ ਪੈਸੇ ਟਾਇਰ ਪਏ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈਗਾ ਜੀ ਪਚਾਸੀ ਦੋ ਪਚਾਸੀ ਤੇ ਪਚਾਸੀ ਪੰਜ ਚੌਂਹਠ, ਪਚਾਸੀ ਦੋ ਪਚਾਸੀ ਤੇ ਪਚਾਸੀ ਪੰਜ ਚੌਂਹਠ ਵੀਰ ਦਾ ਨੰਬਰ ਹੈ ਜੀ, ਜਿਹਤੇ ਕਾਲ ਕਰਕੇ ਤੁਸੀਂ ਇਹ ਮੋਟਰ ਲੋਡਰ ਯਾਨੀ ਕਿ ਮਿੱਟੀ ਵਾਲੀ ਮਸ਼ੀਨ ਹੈ ਜਿਹੜੀ ਇਹ ਇਹ ਖਰੀਦ ਸਕਦੇ ਹੋ ਜੀ। ਤੇ ਬੈਲਟਾਂ ਬੋਲਟਾਂ ਚੈਨਾਂ ਚੂਨਾਂ ਵੀਰ ਜਮਾਂ ਸ਼ੋਰੂਮ ਕੰਡੀਸ਼ਨ ਪਈ ਹੈ, ਸਿਰਫ ਦੋ ਸੌ ਚਾਲੀ ਟਰਾਲੀਆਂ ਹੀ ਭਰੀਆਂ ਵੀਰ ਨੇ। ਬਾਕੀ ਮੌਕੇ 'ਤੇ ਜਾ ਕੇ ਕੰਡੀਸ਼ਨ ਦੇਖੋਗੇ ਤਾਂ ਬਹੁਤ ਸੋਹਣੀ ਕੰਡੀਸ਼ਨ ਇਹਦੀ ਪਈ ਹੈ ਵੀਰ। ਤੇ ਮੋਟਰ ਲੋਡਰ ਦੋ ਹਜ਼ਾਰ ਅਠਾਰਾਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਜੀ, ਸੰਗਰੂਰ ਏਰੀਆ, ਸੰਗਰੂਰ ਏਰੀਆ 'ਚ ਖੜ੍ਹੀ ਹੈ ਵੀਰ ਇਹ। ਪਚਾਸੀ ਤੋਂ ਪੈਸੇ ਟਾਇਰ ਪਏ ਹੈ ਜੀ। ਕਿਸਾਨ ਵੀਰ ਦਾ ਨੰਬਰ ਸਾਰੇ ਵੀਰ ਨੋਟ ਕਰ ਲੈਣ ਜੀ, ਪਚਾਸੀ ਦੋ ਪਚਾਸੀ ਤੇ ਪਚਾਸੀ ਪੰਜ ਚੌਂਹਠ।
ਜੇਕਰ ਤੁਸੀਂ ਵੀ ਕੋਈ ਆਪਣਾ ਟਰੈਕਟਰ, ਟਰਾਲੀ, ਹੋਰ ਕੋਈ ਖੇਤੀਬਾੜੀ ਦਾ ਸੰਦ ਜਾਂ ਕੋਈ ਤੁਸੀਂ ਹੋਮ ਦੇ ਵਿੱਚ ਕੋਈ ਬਿਜ਼ਨਸ ਕਰਦੇ ਹੋ ਅਤੇ ਉਹਦੀ ਵੀਡੀਓ ਸਾਡੇ ਚੈਨਲ 'ਤੇ ਲਵਾਉਣਾ ਚਾਹੁੰਦੇ ਹੋ ਜੀ, ਤਾਂ ਐਡ ਕਰਵਾਉਣ ਦੇ ਲਈ ਆਪਦੀ ਮਸ਼ੀਨਰੀ ਦੀਆਂ ਪੰਜ ਤੋਂ ਸੱਤ ਫੋਟੋਆਂ ਅਤੇ ਜਿਹੜੀ ਜਾਣਕਾਰੀ ਵੀਡੀਓ ਵਿੱਚ ਲਿਖੀ ਹੋਈ ਹੈ, ਯਾਨੀ ਕਿ tractor model, price, area, tyre ਅਤੇ ਇੱਕ ਮੋਬਾਇਲ ਨੰਬਰ, ਇਹ ਸਾਰੀ ਜਾਣਕਾਰੀ ਲਿਖ ਕੇ ਤੁਸੀਂ ਸਾਡੇ ਵਟਸਐਪ ਨੰਬਰ 'ਤੇ ਭੇਜ ਦਿਓ ਜੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ ਚੈਨਲ 'ਤੇ ਲਗਾ ਦਿਆਂਗੇ ਜੀ। ਐਡ ਲਵਾਉਣ ਦੀ ਵੀਰ ਇੱਕੋ ਇੱਕ ਸ਼ਰਤ ਹੈ, ਜਿਹੜੀ ਜਾਣਕਾਰੀ ਤੁਸੀਂ ਵੀਡੀਓ ਵਿੱਚ ਲਿਖੀ ਹੈ ਇਹ ਸਾਰੀ ਪ੍ਰੋਪਰ ਭੇਜਣੀ ਹੈ। ਜੇਕਰ ਕੋਈ ਵੀ ਚੀਜ਼ ਮਿਸ ਹੋਊ, ਯਾਨੀ ਕਿ tyre, area, phone number, model ਵਗੈਰਾ ਚੋਂ, ਤਾਂ ਅਸੀਂ ਐਡ ਤੁਹਾਡੀ ਨਹੀਂ ਲਾਵਾਂਗੇ ਜੀ। ਤੁਸੀਂ ਐਡ ਫ੍ਰੀ ਦੇ ਵਿੱਚ ਲਵਾਉਣ ਲਈ ਬਸ ਆਹੀ ਕੰਮ ਕਰਨਾ ਇੱਕੋ ਇੱਕ, ਕਿ ਆਪ ਪ੍ਰੋਪਰ ਜਾਣਕਾਰੀ ਅਤੇ ਪੰਜ ਤੋਂ ਸੱਤ ਫੋਟੋਆਂ ਫੋਨ ਨੂੰ ਟੇਢਾ ਕਰਕੇ ਖਿੱਚ ਕੇ ਭੇਜ ਦਿਓ ਜੀ। ਬਿਲਕੁਲ ਫ੍ਰੀ 'ਚ ਐਡ ਲਾਵਾਂਗੇ, ਤੁਹਾਡਾ ਆਪਦਾ ਨੰਬਰ ਲਾ ਕੇ ਐਡ ਲਾਵਾਂਗੇ। ਸਾਡਾ ਕੋਈ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ ਨਹੀਂ ਹੁੰਦਾ ਵੀਰ ਜੀ, ਅਤੇ ਇਹ ਸਭ ਕੁਛ ਫ੍ਰੀ ਵਿੱਚ ਕੀਤਾ ਜਾ ਰਿਹਾ ਤਾਂ ਕਿ ਕਿਸਾਨ ਵੀਰਾਂ ਦਾ ਫਾਇਦਾ ਹੋ ਸਕੇ। ਟਰੋਲੀ ਦੇਖ ਰਹੇ ਹੋ ਵੀਰ ਜੀ, ਗਿਆਰਾਂ ਸਾਢੇ ਛੇ ਦੀ ਟਰੋਲੀ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਅਤੇ ਜੈਕ ਲੱਗਿਆ ਹੋਇਆ ਟਰਾਲੀ ਦੇ ਜੀ। ਇੱਕ ਲੱਖ ਅਤੇ ਪੰਜ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਮਾਨਸਾ ਏਰੀਆ ਜੀ, ਪੰਜਾਹ ਪੈਸੇ ਟਾਇਰ ਪਏ ਹੈ ਜੀ। ਕਿਸਾਨ ਵੀਰ ਦਾ ਜਿਹੜਾ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਚੌਂਤੀ ਜ਼ੀਰੋ ਵੀਹ ਪੰਦਰਾਂ ਜੀ, ਅਤੇ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ। ਟਰੋਲੀ ਗਿਆਰਾਂ ਸਾਢੇ ਛੇ ਦੀ ਜੀ, ਗਿਆਰਾਂ ਫੁੱਟ ਲੰਮੀ, ਸਾਢੇ ਛੇ ਫੁੱਟ ਚੌੜੀ, ਵਧੀਆ ਲੋਹੇ ਦੀ ਤਿਆਰ ਟਰੋਲੀ ਹੈ ਜੀ ਇਹ, ਫੁੱਲ ਹੈਵੀ ਡਬਲ ਟੈਰੀ, ਜੈਕ ਲੱਗਿਆ ਹੋਇਆ ਜੀ। ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਇੱਕ ਲੱਖ ਅਤੇ ਪੰਜ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰੇ ਦੀ, ਅਤੇ ਮਾਨਸਾ ਏਰੀਆ ਵੀਰ, ਅਤੇ ਪੰਜਾਹ ਪੈਸੇ ਟਾਇਰ ਪਏ ਨੇ ਜੀ, ਅਤੇ ਚੁਰਾਨਵੇਂ ਛੇ ਸੌ ਚੌਂਤੀ ਜ਼ੀਰੋ ਵੀਹ ਪੰਦਰਾਂ ਵੀਰ ਦਾ ਨੰਬਰ ਹੈ ਜੀ, ਜਿਹਦੇ 'ਤੇ ਕਾਲ ਕਰਕੇ ਤੁਸੀਂ ਇਹ ਟਰੋਲੀ ਖਰੀਦ ਸਕਦੇ ਹੋ ਜੀ। ਜੇਕਰ ਸਾਡੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਉਹਨਾਂ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ ਜੀ। ਅਤੇ ਜੇਕਰ ਸਾਡੀਆਂ ਵੀਡੀਓ 'ਚ ਤੁਹਾਨੂੰ ਕੋਈ ਵੀ ਕਮੀ ਲੱਗਦੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਅਸੀਂ ਉਹ ਕਮੀ ਨੂੰ ਦੂਰ ਕਰਕੇ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਈਏ ਜੀ। ਅਤੇ ਜਿਹੜੇ ਵੀਰਾਂ ਦੀ ਹਾਲੇ ਤੱਕ ਐਡ ਨਹੀਂ ਲੱਗੀ, ਅਤੇ ਉਹ ਵੀਰਾਂ ਨੂੰ ਮੈਂ ਦੱਸ ਦਿਆਂ ਕਿ ਅਸੀਂ ਡੇਲੀ ਬਹੁਤ ਸਾਰੀਆਂ ਐਡਾਂ ਲਾ ਰਹੇ ਹਾਂ ਅਤੇ ਡੇਲੀ ਵਾਰੀ ਸਿਰ ਵੀਡੀਓ ਲੱਗ ਰਹੀਆਂ ਨੇ, ਐਡਸ ਲੱਗ ਰਹੀਆਂ ਨੇ, ਅਤੇ ਤੁਹਾਡੀ ਵਾਰੀ ਵੀ ਜਲਦੀ ਆ ਜਾਊਗੀ ਜੀ। ਅਤੇ ਇੱਕ ਸਾਨੂੰ ਫੋਨ ਕਰਨ ਦਾ ਟਾਈਮ ਵੀਰ ਸਾਰੇ ਵੀਰ ਨੋਟ ਕਰ ਲਓ, ਅਤੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਅਤੇ ਫਾਰਮਟ੍ਰੈਕ ਸੱਠ ਦੇਖ ਰਹੇ ਹੋ ਵੀਰ ਜੀ, ਦੋ ਹਜ਼ਾਰ ਦਸ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ, ਬਰਨਾਲਾ ਏਰੀਆ ਜੀ, ਪੰਤਾਲੀ ਪੈਸੇ ਟਾਇਰ ਪਏ ਜੀ। ਕਿਸਾਨ ਵੀਰ ਦਾ ਨੰਬਰ ਤਰਾਸੀ ਪੂਰਾ ਛੇ ਸੌ ਅਠਾਹਠ ਸੱਤ ਸੌ ਉਣਾਨਵੇਂ, ਇਹ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਕਾਲ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਜੀ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰੈਕਟਰ ਵੀਰ, ਅਤੇ ਕਿਸਾਨ ਵੀਰ ਦਾ ਨੰਬਰ ਸਕਰੀਨ 'ਤੇ। ਫਾਰਮਟ੍ਰੈਕ ਸੱਠ, ਦੋ ਹਜ਼ਾਰ ਦਸ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ, ਬਰਨਾਲਾ ਏਰੀਆ, ਅੱਧੇ ਟਾਇਰ ਪਏ ਹੈ ਜੀ। ਅਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।